ਟਰੈਕਟਰ ਵਧੀਆ ਚੱਲ ਚਲਾਵੇ ਤਾਂ ਕਿਸੇ ਨੇ farmtrac 60 ਲੈਣਾ, ਪੈਸੇ ਘੱਟ ਲਾਉਣੇ ਤਾਂ ਬਹੁਤ ਵਧੀਆ ਰੇਟ 'ਚ ਟਰੈਕਟਰ ਆ ਬਾਈ। ਸਟਾਰਟਿੰਗ ਦੇਖੋ ਬਾਈ। ਲੈ। ਚੱਲ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਘਰੇ ਤੇ ਇੱਕ ਮੋਟਰਸਾਈਕਲ ਲੱਤਾ ਬਾਈ, ਬੁਲਟ। ਬੁਲਟ ਵੈਸੇ ਆਪਣੇ ਪਿੰਡੇ ਦਾ ਬਾਈ ਇਹ, ਸਾਡੇ ਝੱਲੀਏ ਪਿੰਡ। ਤੇ ਬੁਲਟ ਦਵਾਇਆ ਆਪਣੇ ਮਾਮੇ ਨੂੰ ਇਹ ਬਾਈ, ਮੇਰੇ ਮਾਮੇ ਦਾ ਮਿੱਤਰ ਆ ਬਹੁਤ ਖਾਸ। ਤੇ ਤੁਸੀਂ ਕਹਿਣਾ ਮਾਮਾ ਕਹਿੰਦਾ ਸਾਰਿਆਂ ਨੂੰ ਬਾਈ, ਜਿੰਨੇ ਵੀ ਮੇਰੇ ਮਾਮੇ ਦੇ ਮਿੱਤਰ ਨੇ, ਵਪਾਰੀ ਜਿੰਨੇ ਵੀ ਨਾਲ ਸਾਰੇ ਕੰਮ ਕਰਦੇ ਨੇ, ਜਾਂ ਉੱਦਾਂ ਕੋਈ ਯਾਰ ਦੋਸਤ ਆ, ਮੈਂ ਫਿਰ ਮਾਮਾ ਹੀ ਕਹਿੰਦਾ ਸਾਰਿਆਂ ਨੂੰ, ਠੀਕ ਹੈ ਜੀ। ਤੇ ਮਾਮੇ ਦਾ ਥੋੜ੍ਹਾ ਜਿਹਾ ਵਪਾਰ ਲਾਈਨ ਕਰਕੇ ਮਿੱਤਰ ਪ੍ਰੇਮੀ ਬਹੁਤ ਨੇ, ਯਾਨੀ ਕਿ ਆਪਾਂ ਸਾਰਿਆਂ ਨਾਲ ਘਰ ਵਾਲੇ ਹੀ, ਘਰ ਮੰਗਣੇ ਹੀ ਵਰਤਦੇ ਆਪਾਂ। ਤੇ ਇੱਕ ਟਰੈਕਟਰ ਬਾਈ ਨਵਾਂ ਇੰਡੋ ਫਾਰਮ ਘਰੇ ਲਿਆਂਦਾ ਵਾ ਆਪਾਂ ਨੇ, ਪਹਿਲੇ ਲਿਆਇਆ ਸੀ ਕਿਉਂਕਿ ਰੋਪੜ ਥੋੜ੍ਹੀ ਆਪਾਂ ਨੂੰ ਟਰੈਕਟਰ ਕਾਫੀ ਵੱਧ ਗਏ ਸੀ, ਤਾਂ ਕਰਕੇ ਦਿੱਕਤ ਸੀ ਜਗ੍ਹਾ ਲਾਉਣ ਦੀ। ਖੜ੍ਹਾ ਇੰਡੋ ਫਾਰਮ ਨਵਾਂ ਦੇਖੋ ਘਰੇ, ਸ਼ਾਇਦ ਇੱਕ ਅੱਧਾ ਟਰੈਕਟਰ ਹੋਰ ਲਿਆਵਾਂ ਅੱਜ ਘਰ ਨੂੰ ਚੱਕ ਕੇ। ਤੇ ਕਿਉਂਕਿ ਆਪਾਂ ਨੇ ਹੁਣ ਬਾਈ ਟਰੈਕਟਰ ਚੱਕੇ ਆ ਕਾਫੀ, ਫਿਰ ਰੋਪੜ ਆਪਣੇ ਤਕਰੀਬਨ ਅੱਠ ਨੌ ਟਰੈਕਟਰ, 10 ਟਰੈਕਟਰ ਖੜ੍ਹਦੇ ਨੇ, ਫਿਰ ਜਿਹਦੇ ਵਿੱਚ ਤੇ ਕੀ ਇੱਕ ਦੋ ਟਰੈਕਟਰ ਬਾਈ, ਫਿਰ ਤਿੰਨ ਚਾਰ ਟਰੈਕਟਰ ਪੁਰਾਣੇ ਵੀ ਹੋ ਜਾਂਦੇ ਆ, ਠੀਕ ਹੈ ਜੀ। ਲੈ ਭਾਈ, ਆਹ ਬੁਲਟ ਲਿਆਂਦਾ ਸੌਦਾ ਮਾਰ ਕੇ ਅੱਜ, ਪਿੰਡ ਤੇ ਹੀ ਲਿਆ ਭਾਈ, ਠੀਕ ਆ। ਇਹ ਜਦ ਪਹਿਲਾਂ ਮੈਂ ਲੈਣਾ ਤਾਂ ਪਹਿਲਾਂ ਮੈਂ ਵੀ ਇਹਦਾ ਸੌਦਾ ਮਾਰਦਾ ਮਾਰਦਾ ਰਹਿ ਗਿਆ। ਚਲੋ, ਇਹ ਆਪਣੇ ਕੋਲੇ ਆਉਣਾ ਤਾਂ ਘੁੰਮ ਘੁਮਾ ਕੇ। ਬਾਪੂ ਨੂੰ ਮਿਲੋ। ਹੋਰ ਭਾਈ ਡੈਡੀ?
ਬਸ ਠੀਕ ਆ ਜੀ।
ਠੀਕ ਹੈ ਜੀ।
ਹਾਂਜੀ, ਹਾਂ।
ਮਾਮੇ ਨੂੰ ਵੀ ਮਿਲਾ ਦਈਏ। ਮਾਮੇ, ਵੈਸੇ ਤੁਹਾਨੂੰ ਪਛਾਣ ਲੈਣਾ ਬਹੁਤ ਬੰਦਿਆਂ ਨੇ।
ਸਤਿ ਸ੍ਰੀ ਅਕਾਲ ਜੀ।
ਹੈ ਜੀ।
ਆ ਤਾਂ ਜੱਗੂ ਨੇ ਬੁਲਟ ਦਵਾਇਆ।
ਨਹੀਂ, ਮੈਂ ਕਾਹਦਾ ਦਵਾਇਆ ਜੀ?
ਨਹੀਂ, ਤੇਰਾ ਚਲੋ ਤੈਂ ਹੀ ਦਵਾਇਆ।
ਨਹੀਂ, ਮੈਂ ਤਾਂ ਤੁਹਾਨੂੰ ਦੱਸਿਆ ਹੀ ਹੈ ਭਾਈ, ਮੇਰੇ ਪਿੰਡ ਖੜ੍ਹਾ ਵੀ ਆ ਜਾਓ।
ਚਲੋ, ਮੋਟਰਸਾਈਕਲ ਬਹੁਤ ਸਾਫ਼ ਆ।
ਅੱਜ ਗੱਲ ਐਂ ਹੋਈ ਮਾਮੇ, ਮਾੜਾ ਮਾੜਾ ਨੇੜੇ ਨੂੰ ਆ ਜਾਓ। ਤੇ ਅਸੀਂ ਬੈਠੇ ਤੇ ਰੋਪੜ ਏਜੰਸੀ, ਡੈਡੀ ਵੀ ਉੱਥੇ ਹੀ ਆਇਆ ਪਤਾ। ਤੇ ਮਾਮਾ ਪਤਾ ਨਹੀਂ ਕਿੱਧਰੋਂ ਆਇਆ ਘੁੰਮਦਾ ਘੁਮਾਉਂਦਾ, ਕਹਿੰਦਾ ਯਾਰ ਬੁਲਟ ਲੈਣਾ।
ਕੋਈ ਸਲਾਹ ਵੀ ਨਹੀਂ ਤੀ।
ਕੋਈ ਸਲਾਹ ਨਹੀਂ ਯਾਦ ਚੇਤੇ। ਮੈਨੂੰ ਐਂ ਹੋ ਗਿਆ ਵੀ ਕਿਤੇ ਉਹੀ ਪੁੱਛਦਾ ਵੀ ਕਿਹੜੇ ਪੱਕਾ ਵੀ ਕੋਈ ਬੰਦਾ ਉੱਦਾਂ ਪੁੱਛ ਲੈਂਦਾ ਵੀ ਲੈਣਾ ਏ।
ਹਾਂ, ਕੋਈ ਸਲਾਹ ਤਾਂ ਹੈ ਉਹ ਨਹੀਂ ਤੀ।
ਹਾਂ, ਫੇਰ ਮੈਂ ਕਹਿੰਦਾ ਕੋਈ ਆਪਾਂ ਨੂੰ ਮਿਲਦਾ ਇੱਧਰ ਖੜ੍ਹਾ ਹਰਿਆਣੇ ਵਿੱਚ ਇੰਨੇ ਮਾਡਲ। ਫੇਰ ਜਦੋਂ ਫਿਰ ਮੈਨੂੰ ਲੱਗਿਆ ਵੀ ਹਾਂ ਵੀ ਇਹਦਾ ਲੈਣ ਦਾ ਹੈਗਾ ਮਨਾ ਜਿਹਾ, ਮੈਂ ਕਿਹਾ ਵੀ ਆਪਣੇ ਪਿੰਡ ਖੜ੍ਹਾ ਆ। ਫਿਰ ਤਾਂ ਗੱਲਾਂ ਦੋਏ ਹੋਈਆਂ ਆ ਕੇ।
ਕੋਈ ਗੱਲ ਸੌਦਾ ਤਾਂ ਕਰੇ।
ਸੌਦਾ ਨਹੀਂ ਹੋਇਆ, ਇਹਦਾ ਸੌਦਾ ਹੋਣਾ ਵੀ ਨਹੀਂ ਤਾਂ ਜੀ।
ਜਿੰਨੇ ਮੰਗੇ ਪੈਸੇ ਉਨੇ ਹੀ ਦੇ ਆਏ।
ਉਨੇ ਦੇ ਦਿੱਤੇ।
ਉਨੇ ਹੀ ਦੇ ਦਿੱਤੇ।
ਹਾਂ, ਚਲੋ।
ਜਿੰਨੇ ਉਹਨੂੰ ਮੰਗੇ ਉਨੇ ਹੀ ਫੜਾਏ।
ਦੱਸ ਦੀ ਵੀਡੀਓ 'ਚ ਕੋਈ ਚੱਕਰ ਤਾਂ ਨਹੀਂ ਕਿ ਰਹਿਣ ਦੀ ਆ?
ਦੱਸ ਦੇ।
ਇਹ ਬਾਈ ਹੈਗਾ 2014 ਮਾਡਲ, ਠੀਕ ਹੈ ਜੀ। ਜਿਵੇਂ ਦਾ ਇਹ ਕੰਪਨੀ ਤੋਂ ਆਇਆ ਵਾ ਇਹ, ਉਦਾਂ ਦੀ ਬੁਲਟ ਹੈ। ਕੋਈ ਇਹਦੇ ਨਾਲ ਛੇੜਖਾਨੀ ਨਹੀਂ, ਕੋਈ ਇਹਦੇ ਲਾਈ ਨਹੀਂ ਚੇਂਜ ਕਰੇ, ਕੋਈ ਸਲਾਂਸਰ ਨਹੀਂ ਚੇਂਜ ਕਰਿਆ, ਤੇ ਕੋਈ ਹੋਰ ਕੋਈ ਕਿਤੋਂ ਪਾਸੇ ਖੁੱਲਿਆ ਵਾਲਿਆ ਨਹੀਂ ਹੈਗਾ। ਤਾਂ ਥੋੜ੍ਹਾ ਥੋੜ੍ਹਾ ਜਿਹਾ ਹੁਣ ਧੋਣਾ ਹੈ ਆਪਾਂ ਨੇ ਮਾੜਾ ਜਿਹਾ, ਮੈਂ ਕਿਹਾ ਵੀ ਰੋਪੜ ਜਾਣਾ, ਥੋੜ੍ਹਾ ਧੋ ਧੂ ਕੇ ਲੈ ਚੱਲਦੇ ਹਾਂ। ਤੇ ਇਹ ਆਪਾਂ ਨੂੰ ਪੈ ਗਿਆ ਮਾਮਾ 1,30,000 ਦਾ ਜੀ।
30,000 ਦਾ ਖੁੱਲਾ ਸੌਦਾ।
1,30,000 ਦਾ ਬਾਈ ਸੌਦਾ ਹੈ। ਬਾਕੀ ਹੁਣ ਮਾੜਾ ਮੋਟਾ ਜੇ 5-400 ਛੱਡ ਦੋਗੇ, ਗੱਲ ਬਾਅਦ ਦੀ ਆ।
ਛੱਡਦੇ ਨਹੀਂ ਪਰ ਉਹ
ਹੈਂ, ਛੱਡ।
ਹੈ।
ਇੰਸ਼ੋਰੈਂਸ ਇਹਦੀ ਫੁੱਲ ਹੈ ਕੋਈ ਵੀ।
ਇੰਸ਼ੋਰੈਂਸ ਦੇ ਮਹੀਨਾ ਹੋਇਆ ਹੋਈ ਨੂੰ।
ਹਾਂ, ਇੰਸ਼ੋਰੈਂਸ ਫੁੱਲ ਹੈ ਤੇ ਬਾਈ ਦੇਖਿਓ ਵੀ ਉੱਦਾਂ ਮੋਟਰਸਾਈਕਲ ਚੰਗਾ ਹੈ। ਠੀਕ ਹੈ ਜੀ, ਇੱਕ ਹੱਥ ਚੱਲਿਆ ਵਾ, ਨਵਾਂ ਕਢਾਇਆ ਵਾ। ਤਾਂ ਆਪਣੇ ਸਾਡੇ ਨਾਲ ਇੱਕ ਸਾਡੇ ਦੋ ਕੁ ਘਰ ਛੱਡ ਕੇ ਗੁਆਂਢੀਆਂ ਕੋਲੇ ਸੀਗਾ, ਆਰਮੀ 'ਚ ਸੀਗੇ ਅੰਕਲ।
ਇੱਕ ਗੱਲ ਹੋਰ ਖਾਸੀਅਤ, ਏਜੰਸੀ ਰਿਕਾਰਡ 'ਚ ਸਰਵਿਸ ਹੋਈ ਸਾਰੀ ਇਹਦੀ।
ਹਾਂ, ਸਾਰਾ ਕੁਝ ਏਜੰਸੀ 'ਚ ਹੋਇਆ। ਫਿਰ ਇਹ ਗੱਲ ਥੋੜ੍ਹੀ ਜਿਹੀ ਸੇਮ ਆਪਣੇ ਟਰੈਕਟਰਾਂ ਨਾਲ ਡਿਪੈਂਡ ਕਰਦੀ ਹੈ ਵੀ ਮਾਡਲ ਦਾ ਮੁੱਲ ਨਹੀਂ ਹੁੰਦਾ, ਹਾਂ, ਕੰਡੀਸ਼ਨ ਦਾ ਮੁੱਲ ਹੁੰਦਾ।
ਮਾਡਲ ਤਾਂ 22 ਵਰਗਾ ਪਿਆ।
ਆਹ ਦੇਖੋ ਥੱਲੇ ਦੇ ਰੰਗ ਦੇਖੋ ਕਿਹੋ ਨਿਕਲਦਾ ਬਾਈ।
22 22 22 ਦੀ ਕੰਡੀਸ਼ਨ ਵਰਗਾ ਪਿਆ ਮੋਟਰਸਾਈਕਲ।
ਠੀਕ ਆ, ਹਾਂ, ਕੰਡੀਸ਼ਨ 21-22 ਵਾਲੀ ਆ ਬਾਈ। ਬਾਕੀ ਚਲੋ ਇਹ ਮਾਮੇ ਦਾ ਭਾਈ ਮੁੰਡਾ ਏ, ਉਹ ਥੋੜ੍ਹਾ ਜਿਹਾ ਕਹਿੰਦਾ ਵੀ ਡੈਡੀ ਬੁਲਟ ਲੈਣਾ ਵੀ ਦਵਾ। ਉਹ ਨਿਆਣੇ ਦੀ ਮੰਨਣੀ ਵੀ ਪੈਂਦੀ ਆ ਮਾਂ ਬਾਪ ਨੂੰ, ਕਰੀਏ ਕਿਆ, ਠੀਕ ਨਹੀਂ? ਲੈ ਭਾਈ ਹਮੇ ਵੀ ਲਾਏ ਲੂਏ ਤੂੰ ਤਾਂ ਪਾਉਂਗਾ ਹਨਾ।
ਲਾਈ ਨੂੰ ਇਹ ਪਵਾਉਂਗੇ,
ਠੀਕ ਆ, ਸਲਾਂਸਰ ਵੀ ਹੋਊਗਾ ਚੇਂਜ ਇਹਦਾ।
ਸਲਾਂਸਰ ਵੀ ਚੇਂਜ ਹੋਊਗਾ, ਕੰਪਨੀ ਦਾ ਹੀ ਹੈ।
ਵੈਸੇ ਸਲਾਂਸਰ ਆਹ ਵਾ, ਮੈਂ ਸਲਾਂਸਰ ਦਈ ਨਾ ਕਿਸੇ ਨੂੰ, ਮੈਂ ਲੈਣਾ ਤਾਂ ਸਲਾਂਸਰ ਤੇ ਬੁਲਟ ਲੈਣਾ, ਪੁੱਛ ਡੈਡੀ ਨੂੰ, ਕਿੰਨੇ ਨੂੰ ਫੋਨ ਕਰਿਆ, ਮਿਲਿਆ ਨਹੀਂ ਕਿਸੇ, ਮਿਲਿਆ ਨਹੀਂ ਹੈਗਾ।
ਨਹੀਂ, ਇਹ ਤਾਂ ਨਹੀਂ ਦਿੰਦਾ। ਨਹੀਂ, ਇਹ ਨਹੀਂ ਮਿਲਦਾ।
ਠੀਕ ਆ ਭਾਈ, ਬਾਕੀ ਦੱਸਿਓ ਭਾਈ ਵੀ ਕਿਵੇਂ ਆ ਰੇਟ 'ਚ ਹੈ, ਕਿਵੇਂ ਆ, ਕੀ ਹਿਸਾਬ ਕਿਤਾਬ ਹੈ ਇਹਦਾ। ਤੇ ਇੱਕ ਉਵੇਂ ਹੋਰ ਆ, ਮੂਹਰੇ ਨੰਬਰ ਪਲੇਟ ਲੱਗੀ ਵੀ ਸਰਕਾਰੀ, ਪਿੱਛੇ ਹੈ ਨਹੀਂ, ਹੋਊਗੀ ਹੈ ਨਾ, ਹੋਊਗੀ ਇਹਦੇ ਕੋਲ, ਪਿੱਛੇ ਹੈ ਨਹੀਂ,
ਪਿੱਛੇ ਹੈ ਨਹੀਂ।
ਪਿੱਛੇ ਨਹੀਂ ਹੈਗੀ। ਲੋ ਜੀ ਬਾਈ, ਆਪਾਂ ਤੁਹਾਨੂੰ ਇੱਕ farmtrac 60 ਵੀ ਦਿਖਾ ਦੀ ਅੱਜ। ਤੇ ਇਹ ਟਰੈਕਟਰ ਆਪਾਂ ਨੇ ਆਪਣੇ ਪਿੰਡ ਤੋਂ ਹੀ ਲਿਆ ਜੀ, 98 ਮਾਡਲ ਹੈ ਇਹ। ਟਾਇਰ ਬਾਈ ਮਗਰਲੇ 40 ਕੁ ਪੈਸੇ ਆ 14 ਦੇ, ਮੁਰਲੇ ਟਾਇਰ ਹੈਗੇ ਆ ਅੱਧੇ ਕੁ MRF ਦੇ। ਇਹਦਾ ਰੇਟ ਜਮਾਂ ਹੀ ਜਾਇਜ਼ ਜਿਹਾ ਦੱਸਣਾ ਆਪਾਂ ਨੇ। ਟਰੈਕਟਰ ਥੋੜ੍ਹਾ ਧੂਣੇ ਧੂਣੇ ਵਾਲਾ ਬਾਈ, ਰੰਗ ਰੁੰਗ ਦੇਖੋ ਥੱਲੇ ਹਿੱਸੇ ਦਾ ਕਿੰਨਾ ਵਧੀਆ ਪਿਆ। ਠੀਕ ਹੈ ਜੀ, ਇਹਨੂੰ ਮਾੜਾ ਜਿਹਾ ਆਪਾਂ ਨੇ ਇਹਦਾ ਛਤਰੀ ਛੁਤਰੀ ਲਾਉਣੀ, ਇੱਕ ਲਾਈਟਾਂ ਕਸਣੀਆਂ ਮਰਾੜਾਂ ਤੇ ਥੋੜ੍ਹਾ ਬਹੁਤਾ ਕੰਮ ਜਿਹਾ ਹੋਣੇ ਵਾਲਾ। ਉੱਦਾਂ ਟਰੈਕਟਰ ਬਹੁਤ ਵਧੀਆ ਚੱਲ ਚਲਾਵੇ ਦਾ ਬਾਈ। ਕਿਸੇ ਨੇ ਘੱਟ ਪੈਸਿਆਂ ਵਿੱਚ farmtrac 60 ਲੈਣਾ ਤਾਂ ਦੇਖ ਲਿਓ ਬਾਈ, ਵਧੀਆ ਟਰੈਕਟਰ। ਉੱਪਰ ਤੇ ਥੋੜ੍ਹਾ ਰੰਗ ਬਾਈ ਉੜਿਆ ਵਾ ਸ਼ੋਅ ਦਾ, ਉੱਦਾਂ ਸਾਡਾ ਇੱਕ ਤੇ ਸਟਿੱਕਰ ਸਟੁੱਕਰ ਥੋੜ੍ਹੇ ਫਿੱਕੇ ਪਏ ਹੋਏ ਆ, ਉਹ ਲੱਗਣੇ ਆ। ਠੀਕ ਹੈ, ਗੇਅਰਾਂ ਦਾ ਸਭ ਤੋਂ ਬੜੀ ਗੱਲ ਕਿਤੋਂ ਲੀਕੇਜ ਨਹੀਂ ਬਾਈ ਟਰੈਕਟਰ ਨੂੰ, ਜਮਾਂ ਸੁੱਕਾ ਪਿਆ ਟਰੈਕਟਰ। ਠੀਕ ਹੈ, ਹੁਣ ਗਰਮੀ ਹੋ ਗਈ ਬਾਈ ਕੁੱਤਿਆਂ ਨੂੰ ਥੋੜ੍ਹਾ ਜਿਹਾ। ਇਹ ਜੀ ਹਾਂ ਹਾਂ, ਉਹ ਬਾਈ ਆਪਾਂ ਨੇ ਮੁੰਨਤਾ ਦੂਆ, ਹਾਂ ਉਹਦੇ ਵਾਲ ਵੂਲ ਕੱਟਤੇ, ਇਹਦੇ ਨਹੀਂ ਹਜੇ ਕੱਟੇ, ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦੀ ਵੀ ਕਰਨੀ ਆ ਕਟਿੰਗ ਜੀ। ਬਸ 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 ਬਸ। ਬਾਈ ਆਹ ਨਸਲ ਬਹੁਤ ਸਿਆਣੀ ਆ, ਜਰਮਨ ਸ਼ੈਫਰਡ।
ਤੇ ਜੇ ਕਿਸੇ ਮੇਰੇ ਵੀਰ ਨੇ ਫਾਰਮ ਟਰੈਕ ਲੈਣਾ ਹੋਇਆ ਤਾਂ ਆ ਕੇ ਦੇਖ ਸਕਦਾ ਬਾਈ, ਘਰੇ ਖੜਾ ਆਪਣੇ। ਇੱਧਰੋਂ ਵੀ ਦੇਖ ਲਓ ਮੂਹਰੇ ਤੇ ਟਰੈਕਟਰ ਪੱਧਰਾ ਬਾਈ ਸਾਰਾ, ਕਿਤੋਂ ਡੈਂਟ ਫੈਂਟ ਨਹੀਂ ਹੈਗਾ ਟਰੈਕਟਰ ਨੂੰ। ਬੈਟਰੀ ਨਵੀਂ ਆ ਬਾਈ, ਠੀਕ ਹੈ ਜੀ। ਕਰੋ ਜੀ ਚੈੱਕ। ਇਹਦਾ ਮੁੱਲ, ਇਹਦਾ ਨੰਬਰ ਹੈਗਾ ਖੈੜ ਦਾ PB 27, ਠੀਕ ਹੈ ਜੀ, PB 27 number ਹੈ। ਨਾਮ ਇਹ ਮੇਰੇ ਪਿੰਡੇ ਆ ਬਾਈ, ਮੇਰੇ ਪਿੰਡੇ ਨਾਮ ਹੋਇਆ ਵਾ। ਬਹੁਤ ਟਾਈਮ ਦਾ ਸੀਗਾ ਉਹਨਾਂ ਕੋਲ ਟਰੈਕਟਰ ਇਹ। ਤੇ ਇਹਦਾ ਮੁੱਲ 1,35,000 ਕਰਦੇ ਆ ਬਾਈ, ਬਾਕੀ ਆਪਾਂ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ ਜਿੰਨਾ ਵੀ ਹੋਇਆ। ਤੇ ਟਰੈਕਟਰ ਵਧੀਆ ਚੱਲ ਚਲਾਵੇ ਤਾਂ ਕਿਸੇ ਨੇ ਫਾਰਮ ਟਰੈਕ 60 ਲੈਣਾ, ਪੈਸੇ ਘੱਟ ਲਾਉਣੇ ਤਾਂ ਬਹੁਤ ਵਧੀਆ ਰੇਟ 'ਚ ਟਰੈਕਟਰ ਆ ਬਾਈ, ਠੀਕ ਹੈ ਜੀ। ਆਮ ਨਹੀਂ ਡੇਢ ਦੇ ਇੱਥੇ ਜੇ ਮਿਲਦੇ ਆ, ਆਪਾਂ 1.35 ਚੋਂ ਵੀ ਮਾਣ ਤਾਣ ਕਰ ਦਾਂਗੇ ਜਿਹਨੇ ਲੈਣਾ ਹੋਇਆ, ਠੀਕ ਹੈ ਜੀ। ਲਓ ਜੀ, ਲੈ ਬਾਈ ਬੁਲਟ ਧੋਤਾ ਹੈ ਨਾ, ਦੇਖੋ ਦੇਖੋ ਰੰਗ ਕਿੰਨਾ ਸੋਹਣਾ ਨਿਕਲਿਆ ਬਾਈ ਧੋ ਕੇ। ਹਜੇ ਪਾਲਸ ਵੱਜਣੀ ਇਹਦੇ ਪਰ। ਕੰਡੀਸ਼ਨ ਤੇ ਹੀ ਪੈਸੇ ਲਾਤੇ ਬਾਈ, ਨਹੀਂ ਤਾਂ ਕਈ ਨੇ ਕਹਿਣਾ ਵੀ ਮਹਿੰਗਾ, ਪਰ ਬਾਈ ਚੀਜ਼ ਜਿਹੜੀ ਵਧੀਆ ਹੈ ਨਾ ਉਹਦੇ ਪਰ 10,000 15,000 ਰੁਪਇਆ ਵੱਧ ਵੀ ਲੱਗ ਜਾਂਦਾ, ਦੁਖਦਾ ਨਹੀਂ ਹੈਗਾ। ਬਾਕੀ ਹੁਣ ਲਾਏ ਲੂਏ ਪਏ ਤੇ ਦੇਖੋ ਤਾਂ ਕਿਹੋ ਜਿਹਾ ਬਣਿਆ ਵਾ। ਤਾਂ ਬਾਈ ਅੰਕਲ ਫੌਜ ਵਿੱਚ ਤਾਂ ਉਹਨੂੰ ਤਾਂ ਇਹ ਚੀਜ਼ ਦਾ ਬਹੁਤਾ ਸ਼ੌਂਕ ਹੈ ਨਹੀਂ ਤਾਂ ਲਾਇਆ ਲੂਇਆਂ ਦਾ। ਜਿਹੜੇ ਹੁਣ ਨਵੀਂ ਉਮਰ ਦੇ ਮੁੰਡੇ ਆ ਸਾਡੇ ਵਰਗੇ, ਇਹਨਾਂ ਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ। ਲੈ ਬਾਈ ਐਨ ਬਣ ਗਈ, ਬਹਿ ਜਾ ਬਹਿ ਜਾ ਹੋ ਗਈ। ਤੇ ਲੈ ਬਾਈ ਬੁਲਟ ਚਮਕਾ ਦਿੱਤਾ ਬਾਈ ਆਪਾਂ ਨੇ। ਹੁਣ ਲੈ ਕੇ ਚੱਲਦੇ ਨੂੰ ਰੋਪੜ ਨੂੰ, ਉੱਥੇ ਵੀ ਸਾਡੇ ਬੰਦੇ ਬੈਠੇ, ਉਹਨਾਂ ਨੇ ਵੀ ਪਾਸ ਕਰਨਾ ਹਜੇ ਲਿਆ ਕੇ, ਠੀਕ ਨੀ ਜੀ। ਹਮੇ ਦੇ ਲਾ ਹੁਣ ਧੋਣੇ ਨਾਲ ਪਾਲਸ ਨਾਲ ਕਿੰਨਾ ਵਧੀਆ ਲੱਗਣ ਲੱਗ ਗਿਆ ਹੈਨਾ, ਲਿਸ਼ ਲਿਸ਼ ਕਰਨ ਲੱਗ ਗਿਆ ਬਾਈ।
ਬਹੁਤ ਲੱਗਣ ਲੱਗ ਗਿਆ। ਮਿੱਟੀ ਚੜੀ ਪਈ ਸੀ ਪਹਿਲਾਂ।
ਠੀਕ ਆ ਹਮੇ ਫਿਰ ਲੈ ਰੱਬ ਦਾ ਨਾਮ ਬਾਈ, ਮਾਰ ਸਾਲ। ਲੈ ਬਾਈ ਸਟਾਰਟਿੰਗ ਦੇਖੋ ਬਾਈ, ਲੈ ਚੱਲ ਬਾਈ। ਲੋ ਬਾਈ ਪਹੁੰਚ ਗਏ ਏਜੰਸੀ 'ਚ। ਇੱਕ ਨਵਾਂ ਬੁਲਟ ਵੀ ਖੜਾ, ਨਵੇਂ ਮਾਡਲ ਵਾਲਾ। ਲੈ ਬਾਈ ਇਹਨੂੰ ਨਵੇਂ ਬਰਾਬਰ ਖੜਾਉਣਾ ਆਪਾਂ ਨੇ, ਨਵੇਂ ਦੇ ਬਰਾਬਰ ਹੁਣ। ਆਹ ਖੜਾ ਨਵਾਂ ਬਾਈ, ਜਿਹੜਾ ਹੁਣ ਨਵਾਂ ਆਉਂਦਾ ਨਾ, ਇਹ ਨਵਾਂ ਹੀ ਆ, 22 23 ਮਾਡਲ ਹੈ, 23। ਕਰੋ ਚੈੱਕ। ਇਹ ਹੁਣ B6 engine ਦੇ ਵਿੱਚ ਆ ਗਏ ਬਾਈ, ਠੀਕ ਆ। ਹਾਂ ਮੈਂ ਕਿਵੇਂ ਚਲਾਈ?
ਚਲਾਈ ਬਹੁਤ ਕੰਮ ਲਈ ਬਹੁਤ ਕਮਾਲ।
ਠੀਕ ਆ, ਕਰਦਾ ਗੱਲ ਹਵਾ ਨਾਲ।
ਹਾਂ, ਹਵਾ ਨਾਲ ਹੀ ਪਤਾ ਲੱਗਦਾ ਨਵਿਆਂ ਵਰਗੀ ਚਲਾਈ
ਅੱਛਾ ਚੱਲ ਵਧੀਆ।
ਨਹੀਂ ਤਾਂ ਨਹੀਂ ਲੱਗਦੀ।
ਆ ਨਵੇਂ ਬਰਾਬਰ ਆ, ਨਵੇਂ ਨਾਲੋਂ ਘੱਟ ਲੱਗਦਾ ਯਾਰ। ਇੱਧਰੋਂ ਖੜ ਕੇ ਦੇਖ ਕਿਆ ਲੁੱਕ ਆਉਂਦੀ ਬੁਲਟ ਦੀ।